ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਜਿਹੜਾ ਦਿਨ ਹੈ ਉਹ ਵੀਰਵਾਰ ਹੈ ਜੀ ਤੇ ਸ਼ਾਮ ਦਾ ਟਾਈਮ ਹੈ। ਸੋ ਅੱਜ ਆਪਾਂ ਤੁਹਾਨੂੰ ਇੱਕ ਰੈਸਪੀ ਦੇਣ ਲੱਗੇ ਹਾਂ, ਬਹੁਤ ਹੀ ਖੱਟੀ ਮਿੱਠੀ ਰੈਸਪੀ ਦੇਣ ਲੱਗੇ ਹਾਂ। ਸੋ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਆਜੋ ਦੇਖਦੇ ਹਾਂ ਅੱਜ ਆਪਾਂ ਤੁਹਾਨੂੰ ਕੀ ਰੈਸਪੀ ਦਿੰਨੇ ਹਾਂ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਇਮਲੀ ਦੀ ਤੇ ਗੁੜ ਦੀ ਖੱਟੀ ਮਿੱਠੀ ਚਟਨੀ। ਇਹ ਆਪਾਂ ਇਮਲੀ ਲਈ ਆ, ਇੱਧਰ ਇਹ ਪਾਣੀ ਲਿਆ ਤੇ ਇੱਧਰ ਆਪਾਂ ਗੁੜ ਲਿਆ।
ਹੁਣ ਆਪਾਂ ਪਾਣੀ ਪਾ ਕੇ ਤੇ ਇਮਲੀ ਨੂੰ ਜਿਹੜਾ ਉਹ ਭਿਉਂ ਲੈਣਾ। ਇਹਨੂੰ ਆਪਾਂ ਕੋਈ ਦਸ ਕੁ ਮਿੰਟ ਰੱਖ ਵੀ ਸਕਦੇ, ਚਾਹੇ ਜਿਹੜਾ ਪਾਣੀ ਆਪਾਂ ਥੋੜ੍ਹਾ ਜਿਹਾ ਗਰਮ ਲੈ ਸਕਦੇ ਹਾਂ, ਉਹਦੇ ਨਾਲ ਵੀ ਜਲਦੀ ਇਹ ਜਿਹੜੀ ਇਮਲੀ ਉਹ ਭਿੱਜ ਜਾਂਦੀ ਆ। ਇਹ ਦੋ ਗਲਾਸ ਆਪਾਂ ਇਹਦੇ ਵਿੱਚ ਪਾਣੀ ਦੇ ਪਾਤੇ ਆ। ਇਹਨੂੰ ਆਪਾਂ ਪੰਜ ਸੱਤ ਮਿੰਟ ਜਿਹੜਾ ਕੋਈ ਦਸ ਮਿੰਟ ਭਿਉਂ ਕੇ ਰੱਖਾਂਗੇ ਇਮਲੀ ਨੂੰ। ਉਸ ਤੋਂ ਬਾਅਦ ਫਿਰ ਆਪਾਂ ਇਹਦੀ ਚਟਨੀ ਆ ਜਿਹੜੀ ਉਹ ਬਣਾਵਾਂਗੇ।
ਇਹਨੂੰ ਦਸ ਕੁ ਮਿੰਟ ਹੀ ਭਿਉਂਈਦਾ, ਇੰਨੇ 'ਚ ਜਿਹੜੀ ਇਮਲੀ ਹੁੰਦੀ ਹੈ ਨਾ, ਇਹ ਸਾਰਾ ਮਤਲਬ ਰਸ ਜਿਹਾ ਅਲੱਗ ਹੋ ਜਾਂਦਾ।
ਤੇ ਇੱਧਰ ਆਪਾਂ ਜਿਹੜਾ ਇਹ ਗੁੜ ਲਿਆ, ਦੋ ਜਿਹੜੇ ਇਹ ਡਲੇ ਜੇ ਗੁੜ ਦੇ ਆਪਾਂ ਲਏ ਆ,
ਦੋ ਲੱਡੂ ਲਏ ਗੁੜ ਦੇ। ਸੋ ਇਸ ਇਮਲੀ ਨੂੰ ਆਪਾਂ ਹੁਣ ਦਸ ਕੁ ਮਿੰਟ ਭਿਉਂ ਕੇ ਰੱਖਾਂਗੇ, ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਇਹਦੀ ਚਟਨੀ ਬਣਾਵਾਂਗੇ।
ਹਾਂਜੀ, ਆਪਾਂ ਇਮਲੀ ਜਿਹੜੀ ਭਿਉਂ ਕੇ ਰੱਖੀ ਸੀ, ਇਹਨੂੰ ਦਸ ਮਿੰਟ ਹੋ ਗਏ ਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਛਾਨਣੀ ਨਾਲ ਚਾਹੇ ਕਿਸੇ ਕੱਪੜੇ ਨਾਲ, ਪਤਲੇ ਕੱਪੜੇ ਨਾਲ, ਮਲਮਲ ਦਾ ਕੱਪੜਾ ਚਾਹੇ ਕੋਈ ਵੀ ਲੈ ਲਓ, ਉਹਦੇ ਨਾਲ ਇਹਨੂੰ ਛਾਣ ਲੈਣਾ ਆਪਾਂ ਇਮਲੀ ਨੂੰ।
ਇਸੇ ਤਰ੍ਹਾਂ ਆਪਾਂ ਇਹਦਾ ਜਿਹੜਾ ਸਾਰਾ ਪਾਣੀ ਹੈ, ਇਹ ਪਾਣੀ ਵੀ ਇਹਦਾ ਥੋੜ੍ਹਾ ਸੰਘਣਾ ਹੋ ਜਾਂਦਾ।
ਬਾਕੀ ਸਿਰੇ ਜਦੋਂ ਆਪਾਂ ਇਹਨੂੰ ਪਕਾਈ ਜਾਵਾਂਗੇ, ਵਿੱਚ ਗੁੜ ਪਾ ਦਾਂਗੇ, ਉਦੋਂ ਇਹਨੇ ਵੀ ਆਪਣੇ ਆਪ ਹੀ ਜਿਹੜੀ ਕਾਫੀ ਜ਼ਿਆਦਾ ਸੰਘਣੀ ਹੋ ਜਾਂਦੀ ਹੈ ਇਹ। ਬਸ
ਬਹੁਤ ਹੀ ਜ਼ਿਆਦਾ ਵਧੀਆ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਹੁੰਦੀ ਆ।
ਅਸੀਂ ਹਮੇਸ਼ਾ ਹੀ ਇਹ ਜਿਹੜੀ ਚਟਨੀ ਹੈ ਘਰੇ ਬਣਾਉਂਦੇ ਆ, ਬਾਜ਼ਾਰ ਤੋਂ ਨਹੀਂ ਅਸੀਂ ਲੈ ਕੇ ਆਉਂਦੇਗੇ।
ਹਾਂਜੀ, ਆ ਦੇਖੋ, ਆਪਾਂ ਇਹ ਚੋਂ ਸਾਰਾ ਪਾਣੀ ਕੱਢ ਲਿਆ ਇੱਧਰ ਤੇ ਹੁਣ ਆਪਾਂ ਇਹਨੂੰ ਪਕਾਵਾਂਗੇ। ਇਹਨੂੰ ਪੱਕਣ ਵਾਸਤੇ ਆਪਾਂ ਰੱਖਾਂਗੇ।
ਇਹਨੂੰ ਆਪਾਂ ਉਨਾ ਚਿਰ ਪਕਾਉਣਾ ਜਿੰਨਾ ਚਿਰ ਇਹ ਕਾਫੀ ਸੰਘਣਾ ਨਹੀਂ ਪਾਣੀ ਹੋ ਜਾਂਦਾ। ਇਹਦੇ 'ਚ ਆਪਾਂ ਗੁੜ ਐਡ ਕਰ ਦਾਂਗੇ ਤੇ ਪਰ ਇਹ 'ਚ ਉਬਾਲ ਆਉਣ ਲੱਗ ਜਾਣਗੇ।
ਇਹ ਪਾਣੀ ਆਪਾਂ ਰੱਖਤਾ, ਹੁਣ ਇਹਦੇ ਵਿੱਚ ਆਪਾਂ ਜਿਹੜਾ ਨਾਲ ਹੀ ਉਹ ਗੁੜ ਪਾ ਦਾਂਗੇ।
ਜਿਹੜੇ ਗੁੜ ਦੇ ਆਪਾਂ ਦੋ ਡਲੇ ਲਏ ਸੀਗੇ, ਦੋ ਲੱਡੂ ਲਏ ਸੀ, ਉਹਨਾਂ ਨੂੰ ਆਪਾਂ ਭੰਨ ਲਿਆ। ਗੁੜ ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇਹ 'ਚ ਖੰਡ ਵੀ ਪਾ ਸਕਦੇ ਹੋ।
ਪਰ ਜਿਹੜਾ ਗੁੜ ਦਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ, ਤੇ ਗੁੜ ਦੇ ਨਾਲ ਜਿਹੜੀ ਇਹ ਚਟਣੀ ਆਪਣੀ ਇਹ ਸੰਘਣੀ ਵੀ ਜਿਹੜੀ ਉਹ ਜਲਦੀ ਹੋ ਜਾਂਦੀ ਆ ਜੇ ਆਪਾਂ ਗੁੜ ਪਾਉਂਦੇ ਆ ਤਾਂ।
ਗੁੜ ਦੇ ਨਾਲ ਆਪਾਂ ਇਹਦੇ 'ਚ ਥੋੜ੍ਹੇ ਜਿਹੇ ਘਰ ਵਾਲੇ ਮਸਾਲੇ ਹੋਰ ਐਡ ਕਰਾਂਗੇ। ਇਹ ਆਪਾਂ ਨਮਕ ਪਾਇਆ ਇਹਦੇ 'ਚ, ਜਿਹੜਾ ਆਪਾਂ ਆਮ ਹੀ ਘਰਾਂ 'ਚ ਨਮਕ ਯੂਜ਼ ਕਰਦੇ ਹਾਂ ਸਬਜ਼ੀ 'ਚ, ਥੋੜ੍ਹਾ ਜਿਹਾ ਆਪਾਂ ਨਮਕ ਪਾਇਆ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ।
ਹੁਣ ਬਸ ਆਪਾਂ ਇਸ ਨੂੰ ਜਿਹੜਾ ਉਹ ਉਬਾਲ ਆਉਣ ਤੱਕ, ਜਿੰਨਾ ਚਿਰ ਇਹ ਕਾਫੀ ਜ਼ਿਆਦਾ ਸੰਘਣੀ ਨਹੀਂ ਹੁੰਦੀ, ਇਹਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਵੀ ਸੇਕ ਆ ਉਹ ਘੱਟ ਕਰਕੇ ਰੱਖ ਦਾਂਗੇ ਤੇ ਇਹ ਰਿੱਝੀ ਜਾਊਗੀ। ਰਿੱਝ ਕੇ ਇਹਨੇ ਹਾਂ ਦਸ ਮਿੰਟ ਵੀ ਲੱਗ ਸਕਦੇ ਉਹ ਤਾਂ, ਕਿਉਂਕਿ ਦੇਖਣ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਚਟਨੀ ਜਿਹੜੀ ਉਹ ਕਿਸ ਤਰ੍ਹਾਂ ਦੀ ਹੁੰਦੀ ਆ, ਕਿੰਨੀ ਕੁ ਸੰਘਣੀ ਹੁੰਦੀ ਆ।
ਪੰਜ ਸੱਤ ਮਿੰਟ ਇਹਨੂੰ ਪਕਾਉਣਾ ਆਪਾਂ। ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਹੀ ਵੀ ਇਹ ਕਿੰਨੀ ਸੰਘਣੀ ਆਪਾਂ ਨੂੰ ਚਾਹੀਦੀ ਆ।
ਹਾਂ, ਇਹਦੇ ਵਿੱਚ ਆਪਾਂ ਜਦੋਂ ਇਹ ਬਣ ਜੂਗੀ ਉਦੋਂ ਇਹਦੇ ਵਿੱਚ ਆਪਾਂ ਜਿਹੜਾ ਜੀਰਾ ਉਹ ਭੁੰਨ ਕੇ ਪਾ ਸਕਦੇ ਹਾਂ। ਇੱਧਰ ਆਪਾਂ ਓਨਾ ਟਾਈਮ ਜਿਹੜਾ ਜੀਰਾ ਉਹ ਭੁੰਨ ਲੈਂਦੇ ਆ। ਤਵਾ ਆਪਾਂ ਧੋ ਕੇ ਰੱਖ ਲਿਆ।
ਆ ਦੇਖੋ, ਆਪਾਂ ਤਵਾ ਰੱਖ ਲਿਆ।
ਇਹਨੂੰ ਸੁੱਕਣ ਦੋ, ਫਿਰ ਇਹਦੇ ਤੇ ਆਪਾਂ ਜੀਰਾ ਪਾ ਕੇ ਭੁੰਨ ਕੇ ਥੋੜ੍ਹਾ ਜਿਹਾ ਉਹਨੂੰ ਪੀਸ ਕੇ ਰੱਖ ਲੈਂਦੇ ਆ। ਜਦੋਂ ਆਪਣੀ ਇਹ ਚਟਨੀ ਉੱਧਰ ਸੰਘਣੀ ਹੋ ਜੂਗੀ, ਤਿਆਰ ਹੋ ਜੂਗੀ, ਉਹਦੇ ਵਿੱਚ ਆਪਾਂ ਜਿਹੜਾ ਜੀਰਾ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਵਾਂਗੇ। ਉਹਦੇ ਨਾਲ ਜਿਹੜਾ ਟੇਸਟ ਉਹ ਬਹੁਤ ਜ਼ਿਆਦਾ ਹੀ ਵਧੀਆ ਆਉਣ ਲੱਗ ਜਾਂਦਾ ਜੀਰੇ ਦੇ ਨਾਲ। ਜੇਕਰ ਤੁਹਾਨੂੰ ਵਧੀਆ ਲੱਗਦਾ ਟੇਸਟ ਤਾਂ ਤੁਸੀਂ ਪਾ ਸਕਦੇ ਆ, ਇਹ ਆਪਸ਼ਨਲ ਆ, ਕੋਈ ਜ਼ਰੂਰੀ ਨਹੀਂਗਾ, ਪਰ ਸਾਨੂੰ ਤਾਂ ਇਹਦਾ ਟੇਸਟ ਆ ਜਿਹੜਾ ਬਹੁਤ ਵਧੀਆ ਲੱਗਦਾ।
ਹਾਂ, ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂਗਾ ਇਹ ਪਾਉਣਾ।
ਹਾਂ,
ਤੇ ਇੱਧਰ ਆਪਾਂ ਹਾਰੀ 'ਚ ਦਾਲ ਧਰੀ ਸੀਗੀ, ਉਹਦੇ ਵਾਸਤੇ ਆਪਣਾ ਜਿਹੜਾ ਤੜਕਾ ਉਹ ਆਪਾਂ ਭੁੰਨ ਰਹੇ ਹਾਂ। ਵੈਸੇ ਤਾਂ ਬਣ ਹੀ ਗਿਆ। ਹਾਰੀ 'ਚ ਦਾਲ ਧਰੀ ਹੋਈ ਆਪਾਂ ਬਾਹਰ ਉੱਧਰ। ਇੱਧਰ ਆਪਣਾ ਤਵਾ ਜਿਹੜਾ ਗਰਮ ਹੋ ਗਿਆ ਤੇ ਆਪਾਂ ਜੀਰਾ ਪਾਵਾਂਗੇ ਹੁਣ। ਆਹ ਦੇਖੋ, ਨਾਲ ਹੀ ਜਿਹੜਾ ਜੀਰਾ ਆਪਣਾ ਉਹ ਭੁੱਜਣਾ ਸ਼ੁਰੂ ਹੋ ਗਿਆ। ਇੱਧਰ ਜਿਹੜੀ ਆਪਣੀ ਸੌਸ ਹੈ, ਇਹਦੇ 'ਚ ਵੀ ਉਬਾਲ ਆਉਣੇ ਸ਼ੁਰੂ ਹੋ ਗਏ, ਉਬਲਣੀ ਸ਼ੁਰੂ ਹੋ ਗਈ ਇਹ।
ਆ ਦੇਖੋ ਜੀ, ਜੀਰਾ ਜਿਹੜਾ ਆਪਣਾ ਭੁੱਜ ਗਿਆ, ਬਸ ਇੱਕ ਅੱਧਾ ਮਿੰਟ ਇਹਨੂੰ ਸੇਕ ਹੋਰ ਲੱਗੂ, ਵੈਸੇ ਲਵਾਉਣਾ ਹੀ ਨਹੀਂ, ਤਵਾ ਗਰਮ ਆ, ਇਹਨੇ ਆਪੇ ਹੀ ਰੋਸਟ ਹੋ ਜਾਣਾ।
ਬਸ ਤਵਾ ਗਰਮ ਆ।
ਤੇ ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਾਂਗੇ ਤੇ ਇਹ ਠੰਡਾ ਹੋ ਜਾਊਗਾ ਤੇ ਫਿਰ ਆਪਾਂ ਇਹਨੂੰ ਸੌਸ 'ਚ ਪਾਵਾਂਗੇ।
ਆਹ ਦੇਖੋ ਜੀ, ਜਿਹੜਾ ਜੀਰਾ ਸੀ ਉਹ ਆਪਾਂ ਭੁੰਨ ਕੇ ਤੇ ਪਲੇਟ ਦੇ ਵਿੱਚ ਕੱਢ ਲਿਆ ਇੱਧਰ। ਤੇ ਇੱਧਰ ਜਿਹੜੀ ਆਪਣੀ ਚਟਨੀ ਆ ਉਹ ਦੇਖੋ ਉਬਲ ਰਹੀ ਆ। ਇਹਨੂੰ ਕੋਈ ਹਿਲਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹ ਥੱਲੇ ਲੱਗਣ ਵਾਲੀ ਚੀਜ਼ ਨਹੀਂ। ਆਪਾਂ ਜਿਹੜਾ ਵੀ ਗੈਸ ਆ ਜਿਹੜਾ ਉਹ ਘੱਟ ਕਰਕੇ ਤੇ ਇਹਨੂੰ ਰੱਖ ਸਕਦੇ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹਦੇ ਆਪਾਂ ਕੋਲ ਖੜ੍ਹ ਕੇ ਇਹਨੂੰ ਹਿਲਾਈ ਜਾਣਾ। ਇਹਨੇ ਇਸ ਤਰ੍ਹਾਂ ਹੀ ਬਸ ਉਬਾਲ ਆਈ ਜਾਣੇ ਆ ਤੇ ਆਪੇ ਸੰਘਣੀ ਇਹਨੇ ਹੋ ਜਾਣਾ। ਇਹਦੇ ਵਿੱਚ ਜਿਹੜਾ ਆਪਾਂ ਨੂਣ ਮਿਰਚ ਪਾਉਣਾ ਸੀ ਉਹ ਪਾਤਾ, ਜੀਰਾ ਆਪਾਂ ਬਾਅਦ ਵਿੱਚ ਪਾਵਾਂਗੇ ਜਦੋਂ ਇਹ ਬਣ ਜੂਗੀ ਸੌਸ ਆਪਣੀ। ਇਸ ਤਰ੍ਹਾਂ ਹੀ ਇਹਨੇ ਪੱਕਦੇ ਰਹਿਣਾ ਬਸ। ਇਹ ਤਾਂ ਅਜੇ ਤਾਂ ਕਾਫੀ ਜ਼ਿਆਦਾ ਆ ਦੇਖੋ ਪਤਲਾ, ਕਿਉਂਕਿ ਹਜੇ ਆਪਾਂ ਹੁਣ ਹੀ ਰੱਖਿਆ ਇਹਨੂੰ। ਫਿਰ ਠਹਿਰ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿੰਨੀ ਸੰਘਣੀ ਹੁੰਦੀ ਹੈ ਸੌਸ ਆਪਣੀ। ਹਾਂਜੀ, ਆਹ ਦੇਖੋ ਆਪਾਂ ਜਿਹੜੀ ਚਟਨੀ ਬਣਾਉਣ ਵਾਸਤੇ ਰੱਖੀ ਸੀ, ਇਹ ਇੰਨੀ ਕੁ ਸੰਘਣੀ ਇਹ ਆਪਣੀ ਚਟਨੀ ਹੋ ਗਈ ਆ। ਇਹ ਜਿਵੇਂ ਜਿਵੇਂ ਠਰੀ ਜਾਊਗੀ ਉਸ ਤੋਂ ਇਸ ਤੋਂ ਜ਼ਿਆਦਾ ਇਹਨੇ ਸੰਘਣੀ ਹੋ ਜਾਣਾ। ਇਹਨੂੰ ਸਿਰਫ ਪੰਦਰਾਂ ਮਿੰਟ ਆਪਾਂ ਜਿਹੜਾ ਉਬਾਲਿਆ। ਤੇ ਆਹ ਦੇਖੋ ਆਪਾਂ ਜੀਰਾ ਜਿਹੜਾ ਭੁੰਨ ਕੇ ਰੱਖਿਆ ਸੀ, ਇਹਨੂੰ ਆਪਾਂ ਹੱਥ ਦੇ ਨਾਲ ਹੀ ਇਸ ਤਰ੍ਹਾਂ ਥੋੜ੍ਹਾ ਜਿਹਾ ਕਰ ਲਿਆ। ਇਹ ਆਪਾਂ ਇਹਦੇ ਵਿੱਚ ਪਾ ਦਾਂਗੇ, ਥੋੜ੍ਹਾ ਜਿਹਾ ਹੀ ਆਪਾਂ ਇਹ ਐਡ ਕਰਾਂਗੇ, ਸਾਰਾ ਨਹੀਂ ਪਾਉਂਦੇ ਆਪਾਂ। ਇਹਦੇ ਨਾਲ ਜਿਹੜਾ ਇਹਦਾ ਟੇਸਟ ਆ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਇਹਦੇ ਵਿੱਚ ਆਪਾਂ ਫੂਡ ਕਲਰ ਆ ਜਿਹੜਾ ਉਹ ਐਡ ਕਰ ਸਕਦੇ ਆ, ਉਹ ਆਪਣੀ ਮਰਜ਼ੀ ਆ। ਜਿਹੜਾ ਜਲੇਬੀਆਂ ਵਾਲਾ ਰੰਗ ਹੁੰਦਾ ਆਪਣੇ ਕੋਲੇ, ਉਹ ਆਪਾਂ ਇਹਦੇ ਵਿੱਚ ਪਾ ਸਕਦੇ ਆ। ਉਹਦੇ ਨਾਲ ਜਿਹੜਾ ਇਹਦਾ ਵੀ ਰੰਗ ਆ, ਕਲਰ ਆ, ਬਹੁਤ ਵਧੀਆ ਰੈੱਡ ਰੈੱਡ ਆਉਣ ਲੱਗ ਜਾਂਦਾ। ਪਰ ਅਸੀਂ ਉਹ ਇਹਦੇ ਵਿੱਚ ਨਹੀਂ ਪਾਇਆ। ਇਹ ਆਪਣਾ ਜਿਹੜਾ ਇਮਲੀ ਦਾ ਤੇ ਗੁੜ ਦਾ ਜਿਹੜਾ ਰੰਗ ਆ ਬਸ ਉਹੀ ਆ ਇਹ। ਇਹਦੇ ਵਿੱਚ ਆਪਾਂ ਕੋਈ ਵੀ ਰੰਗ ਆ ਜਿਹੜਾ ਉਹ ਨਹੀਂ ਐਡ ਕੀਤਾ ਗਾ, ਸਿਰਫ ਬਸ ਆਪਾਂ ਇਹਨੂੰ ਪੰਦਰਾਂ ਮਿੰਟ ਉਬਾਲਿਆ ਹੀ ਆ। ਤੇ ਆਹ ਦੇਖੋ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋ ਗਈ। ਥੋੜ੍ਹੀ ਜਿਹੀ ਠੰਡੀ ਹੋ ਲੈਣ ਦਿਓ, ਫਿਰ ਆਪਾਂ ਫਿਰ ਤੁਹਾਨੂੰ ਦਿਖਾਉਣੇ ਆ। ਹਜੇ ਗਰਮ ਆ ਦੇਖੋ ਇਹ, ਤੇ ਜਦੋਂ ਠੰਡੀ ਹੋ ਗਈ ਇਹਨੇ ਕਾਫੀ ਜ਼ਿਆਦਾ ਜਿਹੜੀ ਉਹ ਸੰਘਣੀ ਹੋ ਜਾਣਾ ਆਪਣੀ ਇਹਨੇ ਚਟਨੀ ਨੇ।
ਫਿਰ ਮੈਂ ਖਾ ਕੇ ਦੱਸੂ ਕਿਹੋ ਜਿਹੀ ਬਣੂਗਾ ਬਣੀ ਗਈ ਹੈ।
ਠਹਿਰ ਕੇ ਮਿਲਦੇ ਆ ਆਪਾਂ, ਇਹਨੂੰ ਠੰਡੀ ਹੋ ਲੈਣ ਦਿਓ, ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ। ਆਹ ਦੇਖੋ ਜੀ, ਇੱਧਰ ਆਪਣੀ ਜਿਹੜੀ ਚਟਣੀ ਆ ਕਿੰਨੀ ਜ਼ਿਆਦਾ ਇਹ ਸੰਘਣੀ ਹੋ ਗਈ ਆ। ਜੇ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ ਤਾਂ ਇਹਨੇ ਇਸ ਤੋਂ ਵੀ ਜ਼ਿਆਦਾ ਸੰਘਣੀ ਹੋ ਜਾਣਾ ਹੈ, ਪਰ ਆਪਾਂ ਫਰਿੱਜ ਦੇ ਵਿੱਚ ਨਹੀਂ ਰੱਖੀਗੀ। ਹੁਣ ਇਹ ਠੰਡੀ ਹੋ ਗਈ ਹੈ, ਪਰ ਫਰਿੱਜ ਦੇ ਵਿੱਚ ਨਹੀਂ ਆਪਾਂ ਰੱਖੀਗੀ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਦੇ ਨਾਲ ਨਵੇਂ ਜੁੜਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਇਸ ਤਰ੍ਹਾਂ ਦੀਆਂ ਜਿਹੜੀਆਂ ਸੌਖੀਆਂ ਸੌਖੀਆਂ ਰੈਸਪੀਆਂ ਆਪਾਂ ਤੁਹਾਨੂੰ ਦੇ ਸਕੀਏ। ਤੇ ਜਿਹੜੇ ਸਾਡੇ ਫੈਮਿਲੀ ਵਲੌਗ ਉਹ ਵੀ ਤੁਸੀਂ ਦੇਖ ਸਕਦੇ ਆ। ਆ ਦੇਖੋ ਬਹੁਤ ਹੀ ਘੱਟ ਖਰਚੇ ਦੇ ਵਿੱਚ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਆ ਜਿਹੜੀ ਇਹ ਚਟਨੀ ਆਪਾਂ ਬਣਾ ਕੇ ਤਿਆਰ ਘਰੇ ਕੀਤੀ ਆ। ਜਿਹੜੀ ਆਪਾਂ ਬਾਜ਼ਾਰ ਤੋਂ ਚਟਨੀ ਲੈ ਕੇ ਆਉਂਦੇ ਆ, ਹਲਵਾਈਆਂ ਤੋਂ ਲੈ ਕੇ ਆਉਂਦੇ ਆ, ਉਹ ਸਾਨੂੰ ਵਧੀਆ ਨਹੀਂ ਲੱਗਦੀ, ਅਸੀਂ ਕਿਉਂਕਿ ਉਹ ਕਦੇ ਨਹੀਂ ਲੈ ਕੇ ਆਉਂਦੀ ਗੀ। ਅਸੀਂ ਘਰੇ ਕੋਈ ਵੀ ਚੀਜ਼ ਬਣਾਉਂਦੇ ਆ, ਪਕੌੜੇ ਬਣਾਉਂਦੇ ਆ, ਕੁਛ ਵੀ ਬਣਾਉਂਦੇ ਆ, ਅਸੀਂ ਹਮੇਸ਼ਾ ਘਰੇ ਆਪਣੀ ਇਹ ਚਟਨੀ ਜਿਹੜੀ ਇਹ ਤਿਆਰ ਕਰਦੇ ਆ। ਤੇ ਸਾਰੇ ਭੈਣ ਭਰਾਵਾਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਆ ਵੀ ਤੁਸੀਂ ਸਾਡੀਆਂ ਵੀਡੀਓ ਦੇਖਦੇ ਆ, ਆਪਦਾ ਟਾਈਮ ਕੱਢ ਕੇ ਸਾਡੀ ਵੀਡੀਓ ਦੇਖਦੇ ਆ। ਜਿਹੜੇ ਵੀ ਭੈਣ ਭਰਾ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੀ ਸਾਡੀ ਰੈਸਪੀ ਆ, ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।